Gurminder Garry ਨੇ ਅਸਤੀਫਾ, resignation ਆਪਣਾ ਦੇ ਦਿੱਤਾ ਹੈ। ਸ਼ਨੀਵਾਰ ਦੇਰ ਰਾਤ ਨੂੰ ਹੀ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ, resignation ਸੌਂਪਿਆ ਗਿਆ। ਦਰਅਸਲ 5 ਅਕਤੂਬਰ 2023 ਨੂੰ ਬਣੇ ਸੀ advocate general, ਪੰਜਾਬ ਦੇ advocate general ਬਣੇ ਸੀ, ਪਰ ਹੁਣ ਉਹ ਅਸਤੀਫਾ ਦੇ ਚੁੱਕੇ ਨੇ। vinod ghai ਦੀ ਥਾਂ ਤੇ ਉਹ advocate general ਪੰਜਾਬ ਦੇ ਬਣੇ ਸੀ। ਜ਼ਿਕਰਯੋਗ ਹੈ ਕਿ ਪੰਜਾਬ ਦੀ ਆਪ ਸਰਕਾਰ 'ਚ ਗੁਰਮਿੰਦਰ ਗੈਰੀ ਤੀਜੇ AG ਸਨ। ਇਸ ਤੋਂ ਪਹਿਲਾਂ 2 advocate general ਅਹੁਦਾ ਆਲਰੇਡੀ ਛੱਡ ਚੁੱਕੇ ਨੇ। ਆਪ ਸਰਕਾਰ ਦੇ ਪਹਿਲੇ advocate general ਡਾਕਟਰ ਅਨਮੋਲ ਰਤਨ ਸਿੱਧੂ ਨੇ 4 ਮਹੀਨਿਆਂ ਬਾਅਦ ਹੀ 30 ਜੁਲਾਈ ਨੂੰ ਅਸਤੀਫਾ ਦੇ ਦਿੱਤਾ ਸੀ। ਇਸ ਤੋਂ ਬਾਅਦ ਜੇ ਅਸੀਂ ਜ਼ਿਕਰ ਕਰੀਏ ਤੇ ਦੂਜੇ advocate general vinod ghai ਨੇ 11 ਮਹੀਨੇ ਬਾਅਦ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਹੁਣ ਪੰਜਾਬ ਸਰਕਾਰ ਦੇ advocate general gurminder garry ਨੇ ਅਸਤੀਫਾ ਦੇ ਦਿੱਤਾ ਹੈ। ਸ਼ਨੀਵਾਰ ਦੇਰ ਰਾਤ ਨੂੰ ਅਸਤੀਫਾ ਉਹਨਾਂ ਦੇ ਵੱਲੋਂ ਸੌਂਪਿਆ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਬੇਹੱਦ ਹੀ ਅਹਿਮ ਤੇ ਵੱਡੀ ਖਬਰ, ਪੰਜਾਬ ਦੇ AG ਨੇ ਅਸਤੀਫਾ ਦਿੱਤਾ, ਕੀ ਕੁਝ ਕਾਰਨ, ਕੀ ਕੁਝ ਰੀਜ਼ਨ ਦੱਸੇ ਜਾ ਰਹੇ ਨੇ ਅਸਤੀਫੇ ਪਿੱਛੇ?
ਦੇਖੋ, ਕਾਰਨ ਤਾਂ ਅਜੇ ਨਹੀਂ ਪਤਾ ਚੱਲ ਸਕੇ ਕਿ ਅਸਤੀਫਾ ਦੇਣ ਦੀ ਵਜ੍ਹਾ ਕੀ ਹੈ। ਹਾਲਾਂਕਿ ਅਸਤੀਫੇ ਭੇਜੇ ਜਾਂਦੇ ਆ ਤਾਂ ਨਿੱਜੀ ਕਾਰਨਾਂ ਦਾ ਹਵਾਲਾ ਜਿਹੜਾ ਹੈ ਉਹ ਦਿੱਤਾ ਜਾਂਦਾ। ਹਾਲਾਂਕਿ ਪਰਦੇ ਦੇ ਪਿੱਛੇ ਕਹਾਣੀ ਕੁਝ ਹੋਰ ਹੁੰਦੀ ਹੈ, ਕਿਉਂਕਿ ਸਰਕਾਰ ਦੇ ਵਿੱਚ ਕਾਨੂੰਨੀ ਪੱਖੋਂ ਦੇਖਿਆ ਜਾਏ ਸਭ ਤੋਂ ਵੱਡਾ ਅਹੁਦਾ ਜਿਹੜਾ ਏਜੀ ਦਾ ਹੁੰਦਾ ਵਾ, ਔਰ ਇਸ ਸਰਕਾਰ ਦੇ ਵਿੱਚ ਪਹਿਲਾਂ ਵੀ ਜਿਹੜਾ ਅਨਮੋਲ ਰਤਨ ਸਿੱਧੂ ਹੋਰਾਂ ਨੇ, vinod ghai ਹੋਰਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅਸਤੀਫਾ ਜਿਹੜਾ ਵਾ ਉਹ ਦਿੱਤਾ ਸੀਗਾ, ਔਰ ਹੁਣ ਗੈਰੀ ਹੋਰਾਂ ਨੇ ਜਿਹੜਾ ਅਸਤੀਫਾ ਜਿਹੜਾ ਉਹ ਭੇਜਿਆ ਵਾ। ਅਸਤੀਫਾ ਮਨਜ਼ੂਰ ਹੋਇਆ ਨਹੀਂ ਹੋਇਆ ਇਸ ਗੱਲ ਦੀ ਤਾਂ ਅਜੇ ਪੁਸ਼ਟੀ ਨਹੀਂ ਹੋਈ, ਲੇਕਿਨ ਆਪਣਾ ਅਸਤੀਫਾ ਜਿਹੜਾ ਵਾ ਉਹ ਭੇਜ ਦਿੱਤਾ। ਹਾਲਾਂਕਿ ਜਾਣਕਾਰੀ ਇਹ ਮਿਲ ਰਹੀ ਹੈ ਕਿ ਅਸਤੀਫਾ ਮਨਜ਼ੂਰ ਹੋ ਜਾਏਗਾ ਔਰ ਨਵੇਂ AG ਜਿਹੜੇ ਨੇ ਉਹ ਪੰਜਾਬ ਦੇ ਹੁਣ ਲੱਭੇ ਜਾ ਰਹੇ ਨੇ। ਚਾਰ ਪੰਜ ਨਾਮ ਵੀ ਜਿਹੜੇ ਨੇ ਨਵੇਂ AG ਦੇ ਤੌਰ ਤੇ ਸਾਹਮਣੇ ਆਏ ਨੇ। ਹਾਲਾਂਕਿ ਨਵੇਂ AG ਕੌਣ ਹੋਣਗੇ ਇਸ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ, ਲੇਕਿਨ ਗੈਰੀ ਹੋਰਾਂ ਨੇ ਅਸਤੀਫਾ ਜਿਹੜਾ ਵਾ ਉਹ ਭੇਜ ਦਿੱਤਾ ਔਰ ਨਿੱਜੀ ਕਾਰਨਾਂ ਦਾ ਹਵਾਲਾ ਜਿਹੜਾ ਵਾ ਉਹ ਦੱਸਿਆ। ਹਾਲਾਂਕਿ ਪਰਦੇ ਦੇ ਪਿੱਛੇ ਕੀ ਕਹਾਣੀ ਹੈ ਇਸ ਦੀ ਵੀ ਗੈਰੀ ਹੋਰਾਂ ਨੂੰ ਫੋਨ ਕਰਕੇ ਸੰਪਰਕ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰ ਰਹੇ ਹਾਂ।
ਪੰਕਜ, ਹਾਲ ਹੀ 'ਚ ਜੇ ਅਸੀਂ ਜ਼ਿਕਰ ਕਰੀਏ ਤੇ 220 ਲਾਅ ਆਫੀਸਰਸ ਦੇ ਵੱਲੋਂ ਵੀ ਅਸਤੀਫਾ ਹਾਲ ਫਿਲਹਾਲ 'ਚ ਦਿੱਤਾ ਗਿਆ ਸੀ। ਆ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਆਫਿਸ ਹੈ ਉਸ ਨੂੰ ਰੀਸਟਰਕਚਰ ਕੀਤਾ ਜਾ ਰਿਹਾ ਹੈ।
ਦੇਖੋ, ਬਿਲਕੁਲ ਕਈ ਕਈ ਸਾਰੇ ਇਸ ਤਰੀਕੇ ਦੇ ਕਾਰਨ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ, ਲੇਕਿਨ ਅਸਲ ਕਾਰਨ ਜਿਹੜੇ ਨੇ ਗੈਰੀ ਹੋਰਾਂ ਨਾਲ ਸੰਪਰਕ ਸਾਧਨ ਦੀ ਕੋਸ਼ਿਸ਼ ਕਰਾਂਗੇ ਤਾਂ ਪਤਾ ਲੱਗ ਪਾਏਗਾ। ਲੇਕਿਨ ਇਸ ਦੇ ਨਾਲ ਨਾਲ ਇਹ ਵੀ ਹੈ ਕਿ ਇਸ ਅਸਤੀਫੇ ਦੀ ਖਬਰ ਤੋਂ ਬਾਅਦ ਵਿਰੋਧੀ ਜਿਹੜੇ ਪਾਰਟੀਆਂ ਦੇ ਲੀਡਰ ਨੇ, ਸਭ ਤੋਂ ਪਹਿਲਾਂ ਸਟੇਟਮੈਂਟ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਆਈ ਹੈ। ਉਹਨਾਂ ਨੇ ਤੰਜ ਜਿਹੜਾ ਵਾ ਉਹ ਪੰਜਾਬ ਸਰਕਾਰ ਦੇ ਉੱਤੇ ਕੱਸਿਆ ਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਪਹਿਲਾਂ ਅਨਮੋਲ ਰਤਨ ਸਿੱਧੂ ਨੇ ਅਸਤੀਫਾ ਦਿੱਤਾ, vinod ghai ਹੋਰਾਂ ਨੇ ਅਸਤੀਫਾ ਦਿੱਤਾ, ਹੁਣ ਗੈਰੀ ਹੋਰਾਂ ਨੇ ਅਸਤੀਫਾ ਜਿਹੜਾ ਦੇ ਦਿੱਤਾ। ਹੁਣ ਕਿਉਂਕਿ ਇਹ ਕੱਲ ਦੇਰ ਸ਼ਾਮ ਨੂੰ ਇਹ ਖਬਰ ਜਿਹੜੀ ਉਹ ਸਾਹਮਣੇ ਆਈ ਸੀਗੀ ਔਰ ਉਸ ਤੋਂ ਬਾਅਦ ਹੁਣ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਕੁਝ ਗੈਰੀ ਹੋਰਾਂ ਦਾ ਕਹਿਣਾ। ਔਰ ਇਸ ਦੇ ਨਾਲ ਨਾਲ ਜਿਹੜਾ ਬਿਕਰਮ ਮਜੀਠੀਆ ਹੋਰਾਂ ਨੇ ਟਵੀਟ ਕਰਕੇ ਕਿਹਾ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਚੰਨੀ ਦੇ ਨਕਸ਼ੇ ਕਦਮਾਂ ਤੇ ਪਹਿਲਾ ਏਜੀ ਅਨਮੋਲ ਰਤਨ, ਦੂਜਾ vinod ghai ਤੇ ਤੀਜਾ ag gurminder garry ਦਾ ਅਸਤੀਫਾ। ਮੇਰੇ ਸੂਤਰਾਂ ਮੁਤਾਬਕ ਫੈਸਲੇ ਮੈਰਿਟ ਤੇ ਨਹੀਂ, ਪੋਲੀਟੀਕਲ ਆਧਾਰ ਤੇ, ਕੁਝ ਤਾਂ ਮਜਬੂਰੀਆਂ ਰਹੀਆਂ ਹੋਣਗੀਆਂ, ਯੂੰ ਹੀ ਕੋਈ ਬੇਵਫਾ ਨਹੀਂ ਹੁੰਦਾ। ਇਹ ਤੰਜ ਜਿਹੜਾ ਵਾ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਜਿਹੜਾ ਉਹ ਕੱਸਿਆ ਵਾ। ਤਾਂ ਦੂਜੇ ਪਾਸੇ ਗੈਰੀ ਹੋਰਾਂ ਨਾਲ ਜਿਹੜੇ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਨੇ, ਉਹ ਲਗਾਤਾਰ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਔਰ ਕਾਰਨਾਂ ਦਾ ਪਤਾ ਲੱਗ ਸਕੇ।
ਪੰਕਜ, ਹਾਲ ਫਿਲਹਾਲ ਤੁਹਾਡੇ ਵੱਲੋਂ ਜ਼ਿਕਰ ਕੀਤਾ ਗਿਆ ਕਿ resignation ਤੇ ਉਹਨਾਂ ਨੇ ਦਿੱਤਾ ਹੈ, ਪੁਸ਼ਟੀ ਨਹੀਂ ਹੋ ਪਾਈ ਹੈ ਕਿ resignation ਐਕਸੈਪਟ ਹੋਇਆ ਨਹੀਂ ਹੋਇਆ। ਤੇ ਅਗਲੇ AG ਬਣਨ ਦੀ ਰੇਸ 'ਚ ਕਿਹੜੇ-ਕਿਹੜੇ ਨਾਮ ਸਾਹਮਣੇ ਆ ਰਹੇ ਨੇ?
ਦੇਖੋ, 4 ਤੋਂ 5 ਨਾਮ ਜਿਹੜੇ ਨੇ ਉਹ ਇਸ ਵੇਲੇ ਨਵੇਂ AG ਦੇ ਤੌਰ ਤੇ ਆਏ ਨੇ, ਕਿਉਂਕਿ ਮੁੱਖ ਮੰਤਰੀ ਨੇ ਫੈਸਲਾ ਕਰਨਾ ਹੁੰਦਾ ਹੈ, ਪਹਿਲਾਂ ਤਾਂ ਅਸਤੀਫਾ ਮਨਜ਼ੂਰ ਕਰਨਾ ਔਰ ਦੂਜਾ ਨਵੇਂ AG ਦੇ ਤੌਰ ਤੇ ਕਿਸ ਕਿਸ ਨੂੰ ਦੇਖਿਆ ਜਾਵੇ, ਕਿਉਂਕਿ ਜਦੋਂ ਕਈ ਸਾਰੇ ਵੱਡੇ ਫੈਸਲੇ, ਖਾਸ ਤੌਰ ਤੇ ਡਰੱਗਸ ਨੂੰ ਲੈ ਕੇ ਪੰਜਾਬ ਸਰਕਾਰ ਜਿਹੜੇ ਬੁਲਡੋਜ਼ਰ ਵਾਲਾ ਕਦਮ ਚੁੱਕ ਰਹੀ ਹੈ ਜਾਂ ਫਿਰ ਕਿਸਾਨਾਂ ਦੇ ਮਸਲੇ ਦੇ ਉੱਤੇ ਪਿਛਲੇ ਦਿਨਾਂ 'ਚ ਜਾਂ ਕਰਨਲ ਬਾਠ ਹੋਰਾਂ ਦੇ ਮਸਲੇ ਤੇ ਜਿਸ ਤਰੀਕੇ ਨਾਲ ਬੜੇ ਅਹਿਮ ਤੇ ਸੰਵੇਦਨਸ਼ੀਲ ਜਿਹੜੇ ਕੇਸ ਨੇ ਉਹ ਵੱਖ-ਵੱਖ ਅਦਾਲਤਾਂ 'ਚ ਹੁੰਦੇ ਨੇ, ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ। ਔਰ ਅਜਿਹੇ 'ਚ ਜਿਹੜਾ ਉਹ ਸਰਕਾਰ ਨੇ ਦੇਖਣਾ ਹੁੰਦਾ ਹੈ, ਜਦੋਂ ਪਹਿਲਾਂ 3 ਅਸਤੀਫੇ 3 ਸਾਲ ਦੇ ਦੌਰਾਨ ਹੋ ਗਏ ਨੇ, ਤਾਂ ਅਜਿਹਾ AG ਲੱਭਿਆ ਜਾਵੇ ਜਿਸ ਦੀ ਇੱਕ ਪਕੜ ਚੰਗੀ ਹੋਵੇ, ਦੂਜਾ ਟੈਕਨੀਕਲ ਤੌਰ ਤੇ ਮਜ਼ਬੂਤ ਹੋਵੇ, ਤੀਸਰਾ ਇਹ ਹੈ ਕਿ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ AG ਦੇ ਅਸਤੀਫੇ ਤੋਂ ਬਾਅਦ ਜਿਹੜੀ ਹੇਠਲੀ ਟੀਮ ਹੁੰਦੀ ਹੈ, ਜਿਹੜੇ ਐਡੀਸ਼ਨਲ AG ਹੁੰਦੇ ਨੇ ਜਾਂ ਬਾਕੀ ਹੁੰਦੇ ਨੇ, ਜਿਹੜੇ ਤਕਰੀਬਨ 150 ਬੰਦਿਆਂ ਦੀ ਟੀਮ ਹੁੰਦੀ ਹੈ, ਉਹਨਾਂ 'ਚ ਵੀ ਕਈ ਨਵੇਂ ਚਿਹਰੇ ਜਿਹੜੇ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆ ਸਕਦੇ ਨੇ।
ਜੀ ਪੰਕਜ, ਤੇ ਦੇਖਣਾ ਹੋਏਗਾ ਕਿ ਨਵਾਂ ਚਿਹਰਾ ਕੌਣ ਹੁੰਦਾ ਹੈ, ਕੌਣ ਅਗਲਾ ਪੰਜਾਬ ਦਾ AG ਬਣਦਾ ਹੈ। ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਇਸ ਸਭ ਦੇ ਵਿਚਾਲੇ ਵਿਰੋਧੀ ਵੀ ਲਗਾਤਾਰ ਹਮਲਾਵਰ ਨੇ। ਬਿਕਰਮ ਸਿੰਘ ਮਜੀਠੀਆ ਜੋ ਟਕਸਾਲੀ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਤੰਜ ਕੱਸਿਆ ਹੈ ਤੇ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਚੰਨੀ ਦੇ ਨਕਸ਼ੇ ਕਦਮਾਂ ਤੇ ਪਹਿਲਾ AG ਅਨਮੋਲ ਰਤਨ, ਦੂਜਾ AG vinod ghai, ਤੀਜਾ AG gurminder garry ਦਾ ਅਸਤੀਫਾ। ਮੇਰੇ ਸੂਤਰਾਂ ਮੁਤਾਬਿਕ ਫੈਸਲੇ ਮੈਰਿਟ ਤੇ ਨਹੀਂ, ਪੋਲੀਟੀਕਲ ਆਧਾਰ ਤੇ ਨੇ। ਕੁਝ ਤੋਂ ਮਜਬੂਰੀਆਂ ਰਹੀ ਹੋਂਗੀ, ਯੂੰ ਹੀ ਕੋਈ ਬੇਵਫਾ ਨਹੀਂ ਹੋਤਾ। ਇਸ ਕਿਸਮ ਦਾ ਟਵੀਟ ਜੋ ਹੈ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤਾ ਗਿਆ।